ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਦੀ ਇੱਕ ਵੱਡੇ ਕਾਂਗਰਸੀ ਆਗੂ ਨਾਲ ਮੁਲਾਕਾਤ ਨੇ ਚਰਚਾਵਾਂ ਛੇੜ ਦਿੱਤੀਆਂ ਨੇ। ਆਮ ਆਦਮੀ ਪਾਰਟੀ ਦੇ ਇੱਕ ਰਾਜ ਸਭਾ ਮੈਂਬਰ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਨਾਲ ਮੁਲਾਕਾਤ ਕੀਤੀ ਹੈ। ਕੀ ਹੈ ਪੂਰਾ ਮਾਜਰਾ, ਤੁਹਾਨੂੰ ਸਥਿਤੀ ਸਪਸ਼ਟ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਨਾਲ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਅਤੇ ਵਾਤਾਵਰਣ ਕਾਰਕੁਨ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਮੁਲਾਕਾਤ ਕੀਤੀ ਹੈ। ਮੁਲਾਕਾਤ ਦੇ ਕਈ ਮਾਇਨੇ ਕੱਢੇ ਜਾ ਸਕਦੇ ਹੈ, ਪਰ ਦੋਵਾਂ ਧਿਰਾਂ ਦਾ ਕਹਿਣਾ ਹੈ ਕਿ ਮੁਲਾਕਾਤ ਸ਼ਿਸ਼ਟਾਚਾਰੀ ਮੁਲਾਕਾਤ ਸੀ, ਕਰਟਸੀ ਮੀਟ ਸੀਗੀ, ਇਸ ਤੋਂ ਇਲਾਵਾ ਕਿ ਇਸ ਦੇ ਵਿੱਚ ਕੁਝ ਨਹੀਂ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਮਿਲਣ ਦੇ ਲਈ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਪਹੁੰਚੇ। ਉਹਨਾਂ ਦੇ ਨਾਲ ਸ਼ਾਹਕੋਟ ਇਲਾਕੇ ਦੇ ਕਾਂਗਰਸੀ ਅਤੇ ਸ਼ਾਹਕੋਟ ਤੋਂ ਵਿਧਾਇਕ ਲਾਡੀ ਸ਼ੇਰੋਵਾਲੀਆ ਵੀ ਮੌਜੂਦ ਸਨ। ਚੰਨੀ ਨੇ ਸੀਚੇਵਾਲ ਦੇ ਕੋਲ ਪਹੁੰਚ ਕੇ ਹਲਕਾ ਸ਼ਾਹਕੋਟ, ਨਕੋਦਰ, ਮਹਿਤਪੁਰ ਸਹਿਤ ਬਾਕੀ ਜਿਹੜੇ ਦਿਹਾਤੀ ਇਲਾਕੇ ਆ ਉਹਨਾਂ ਦੇ ਵਿੱਚ ਆ ਰਹੀਆਂ ਸਮੱਸਿਆਵਾਂ, ਦਿੱਕਤਾਂ ਦੇ ਬਾਰੇ ਚਰਚਾ ਕੀਤੀ ਤੇ ਉਹਨਾਂ ਦਾ ਆਸ਼ੀਰਵਾਦ ਲਿਆ। ਚੰਨੀ ਨੇ ਸੰਤ ਸੀਚੇਵਾਲ ਦੇ ਨਾਲ ਮੁਲਾਕਾਤ ਤੋਂ ਬਾਅਦ ਰਾਜਨੀਤਿਕ ਹਲਕਿਆਂ ਦੇ ਵਿੱਚ ਚਰਚਾ ਤੇ ਹਲਚਲ ਤੇਜ਼ ਹੋ ਗਈ ਹੈ। ਦੱਸ ਦਈਏ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਜਲੰਧਰ ਅਤੇ ਕਪੂਰਥਲਾ ਦੇ ਦਿਹਾਤੀ ਇਲਾਕਿਆਂ ਦੇ ਵਿੱਚ ਕਾਫੀ ਪਕੜ ਰੱਖਦੇ ਨੇ। ਉੱਥੇ ਪੰਜਾਬ ਦੇ ਵਿੱਚ ਉਹ ਕਾਫੀ ਲੋਕਾਂ ਦੇ ਅੰਦਰ ਉਹਨਾਂ ਨੂੰ ਜਿਹੜਾ ਹੈ ਉਹ ਸਤਿਕਾਰ ਦੇ ਨਾਲ ਦੇਖਿਆ ਜਾਂਦਾ। ਸੀਚੇਵਾਲ ਦੀ ਮਦਦ ਦੇ ਨਾਲ ਜਿਹੜੇ ਵਿਦੇਸ਼ਾਂ 'ਚ ਫਸੇ ਦਰਜਨਾਂ ਨੌਜਵਾਨ ਭਾਰਤ ਲਿਆਂਦੇ ਗਏ ਨੇ। ਇਸ ਤੋਂ ਇਲਾਵਾ ਕਾਲੀ ਵਈਂ ਅਤੇ ਹੋਰ ਵਾਤਾਵਰਣ ਮੁੱਦਿਆਂ ਦੇ ਉੱਤੇ ਸੰਤ ਸੀਚੇਵਾਲ ਹਮੇਸ਼ਾ ਬੋਲਦੇ ਤੇ ਕੰਮ ਕਰਦੇ ਵਿਖਾਈ ਦਿੱਤੇ ਨੇ, ਜਿਸ ਦੇ ਚੱਲਦਿਆਂ ਸੰਤ ਸੀਚੇਵਾਲ ਦੀ ਪੰਜਾਬ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਅਪੀਲ ਹੈ ਜਿਹੜੀ ਉਹ ਹੈਗੀ ਆ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀ ਇਸ ਮੁਲਾਕਾਤ ਨੂੰ ਚੋਣਾਂ ਦੇ ਨਾਲ ਜੋੜ ਕੇ ਵੀ ਵੇਖਿਆ ਜਾ ਰਿਹਾ। ਚੰਨੀ ਜਲੰਧਰ ਹਲਕੇ ਦੇ ਨਕੋਦਰ, ਸ਼ਾਹਕੋਟ, ਮਹਿਤਪੁਰ ਅਤੇ ਬਿਲਗਾ ਦੇ ਜਿਹੜੇ ਵੋਟਰ ਨੇਗੇ ਉਹਨਾਂ ਨੂੰ ਲੁਭਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ, ਜਿਸ ਦੇ ਚੱਲਦਿਆਂ ਕਾਂਗਰਸ ਪਾਰਟੀ ਦੇ ਨਾਲ ਜਿਹੜਾ ਜਲੰਧਰ ਦਿਹਾਤੀ ਦਾ ਇਲਾਕਾ ਹੈ ਉੱਥੇ ਇੱਕ ਵੱਡਾ ਵੋਟ ਬੈਂਕ ਜੁੜਨ ਦੀ ਉਮੀਦ ਕੀਤੀ ਜਾਂਦੀ ਹੈ। ਚੰਨੀ ਨੇ ਸੀਚੇਵਾਲ ਦੇ ਨਾਲ ਮੁਲਾਕਾਤ ਦੇ ਦੌਰਾਨ ਕੁਝ ਫੋਟੋਆਂ ਵੀ ਸਾਂਝੀਆਂ ਜਿਹੜੀਆਂ ਕੀਤੀਆਂ ਨੇ, ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਸੰਤ ਸੀਚੇਵਾਲ ਦਾ ਆਸ਼ੀਰਵਾਦ ਲੈਂਦੇ ਹੋਏ ਚੰਨੀ ਵਿਖਾਈ ਦੇ ਰਹੇ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਸੰਤ ਸੀਚੇਵਾਲ ਇਸ ਸਮੇਂ ਚੁੱਪ ਬੜੀ ਵੱਟੀ ਬੈਠੇ ਹੈ। ਉਹਨਾਂ ਨੇ ਸਪਸ਼ਟ ਕਹਿਤਾ ਕਿ ਉਹ ਆਮ ਆਦਮੀ ਪਾਰਟੀ ਦਾ ਚੋਣ ਪ੍ਰਚਾਰ ਨਹੀਂ ਕਰਨਗੇ, ਇਹ ਗੱਲ ਉਹ ਪਹਿਲਾਂ ਕਹਿ ਚੁੱਕੇ ਹੈ। ਪਰ ਜਿਸ ਪ੍ਰਕਾਰ ਚੰਨੀ ਡੇਰਾ ਸੀਚੇਵਾਲ ਪਹੁੰਚੇ, ਕੁਟੀਆ ਸੀਚੇਵਾਲ ਪਹੁੰਚੇ, ਉੱਥੇ ਸੰਤ ਬਲਵੀਰ ਸਿੰਘ ਸੀਚੇਵਾਲ ਤੋਂ ਆਸ਼ੀਰਵਾਦ ਲਿਆ, ਜ਼ਿਲ੍ਹੇ ਦੇ ਇਲਾਕੇ ਦੀਆਂ ਸਮੱਸਿਆਵਾਂ ਤੇ ਡਿਸਕਸ਼ਨ ਕੀਤੀ, ਚਰਚਾ ਕੀਤੀ, ਉਸ ਤੋਂ ਬਾਅਦ ਚਰਚਾ ਜਿਹੜੀ ਹੈ ਰਾਜਨੀਤਿਕ ਹਲਕਿਆਂ ਦੇ ਅੰਦਰ ਹਲਚਲ ਤਾਂ ਵੇਖੀ ਜਾਣੀ ਹੀ ਸੀ, ਸੁਭਾਵਿਕ ਜਿਹੀ ਗੱਲ ਹੈ। ਹਾਲਾਂਕਿ ਦੋਵੇਂ ਧਿਰਾਂ ਇਸ ਮਾਮਲੇ 'ਚ ਇਹ ਕਹਿ ਰਹੀਆਂ ਨੇ ਕਿ ਸ਼ਿਸ਼ਟਾਚਾਰੀ ਮੁਲਾਕਾਤ ਸੀ, ਜਿਹੜੀ ਹੈ ਇੱਕ ਭਾਈਚਾਰਕ ਮੁਲਾਕਾਤ ਸੀ, ਇਸ ਤੋਂ ਇਲਾਵਾ ਇਹਦੇ ਵਿੱਚ ਹੋਰ ਕੱਢਣ ਪਾਉਣ ਨੂੰ ਕੁਝ ਨਹੀਂ। ਪਰ ਰਾਜਨੀਤਿਕ ਹਲਕਿਆਂ ਦੇ ਅੰਦਰ ਇਹ ਚਰਚਾ ਹੈ ਕਿ ਕੁਛ ਨਾ ਕੁਛ ਤਾਂ ਘਟ ਸਕਦਾ ਹੈ, ਜਿਸ ਹਿਸਾਬ ਦੇ ਨਾਲ ਚੰਨੀ ਗਏ, ਚੰਨੀ ਦੇ ਨਾਲ ਲਾਡੀ ਸ਼ੇਰੋਵਾਲੀਆ ਸੀ, ਉਹ ਵੀ ਗਏ, ਤਾਂ ਇਸ ਤੋਂ ਨਾਲ ਨਵੀਂ ਪ੍ਰਕਾਰ ਦੀ ਜਿਹੜੀ ਚਰਚਾ ਉਹ ਆਪਣਾ ਰੰਗ ਫੜ ਰਹੀ ਹੈ। ਸੀਚੇਵਾਲ ਆਮ ਆਦਮੀ ਪਾਰਟੀ ਲਈ ਪ੍ਰਚਾਰ ਨਹੀਂ ਕਰ ਰਹੇ, ਇਹ ਜੱਗ ਜ਼ਾਹਰ ਹੈ, ਉਹਨਾਂ ਨੇ ਕਹਿ ਵੀ ਦਿੱਤਾ। ਪਰ ਦੂਜੇ ਪਾਸੇ ਚੰਨੀ ਦੇ ਨਾਲ ਮੁਲਾਕਾਤ ਵੀ ਕਰ ਰਹੇ ਨੇ, ਸਾਰਾ ਕੁਝ ਕਰ ਰਿਹਾ। ਹਾਲੇ ਤੱਕ ਉਹਨਾਂ ਨੇ ਪਵਨ ਕੁਮਾਰ ਟੀਨੂ ਦੇ ਨਾਲ ਮੁਲਾਕਾਤ ਨਹੀਂ ਕੀਤੀ, ਉਹਨਾਂ ਦਾ ਕੋਈ ਉਸ ਤਰ੍ਹਾਂ ਨਾਲ ਸਵਾਗਤ ਨਹੀਂ ਕੀਤਾ, ਬਾਕੀ ਬੰਦਿਆਂ ਨਾਲ ਵੀ ਕੋਈ ਉਹਨਾਂ ਨੇ ਇਦਾਂ ਦੀ, ਚਲੋ ਆਪਾਂ ਬਾਕੀ ਆਮ ਆਦਮੀ ਪਾਰਟੀ ਨੂੰ ਵੀ ਲੈ ਲਈਏ, ਵਿੱਚ ਵਿੱਚ ਭਾਜਪਾ ਅਕਾਲੀ ਦਲ ਨੂੰ ਵੀ ਲੈ ਲਈਏ, ਤਾਂ ਇਦਾਂ ਦੀ ਸਰਗਰਮੀ ਜਿੰਨੀ ਗਰਮਜੋਸ਼ੀ ਚੰਨੀ ਪ੍ਰਤੀ ਦਿਖਾਈ ਗਈ ਉਹ ਨਹੀਂ ਦਿਖਾਈ ਗਈ। ਇਸ ਤੋਂ ਬਾਅਦ ਚਰਚਾਵਾਂ ਹੋਣੀਆਂ ਸੁਭਾਵਿਕ ਸੀ। ਮੈਂ ਜ਼ਿਆਦਾ ਤਾਂ ਨਹੀਂ ਇਸ ਮਾਮਲੇ 'ਚ ਕੁਝ ਕਹਿ ਸਕਦਾ ਕਿਉਂਕਿ ਦੋਵੇਂ ਧਿਰਾਂ ਇਸ ਗੱਲ ਨੂੰ ਡਿਨਾਈ ਕਰ ਰਹੀਆਂ ਨੇ, ਪਰ ਜੇਕਰ ਦੋ ਰਾਜਨੀਤਿਕ ਆਗੂ ਮਿਲੇ ਆ ਤਾਂ ਕੁਛ ਨਾ ਕੁਛ ਸਿਆਸੀ ਗੱਲ ਤਾਂ ਜ਼ਰੂਰ ਹੋਈ ਹੋਵੇਗੀ। ਉਹ ਕੀ ਹੋਈ ਆ ਆਉਂਦੇ ਦਿਨਾਂ 'ਚ ਸਪਸ਼ਟ ਹੋ ਜਾਵੇਗਾ। ਸੰਤ ਬਲਬੀਰ ਸਿੰਘ ਸੀਚੇਵਾਲ ਦਾ ਕੀ ਮੂਵ ਰਹਿੰਦਾ ਇਹ ਵੀ ਪਤਾ ਲੱਗ ਜਾਣਾ ਹੈ, ਅਤੇ ਜਲੰਧਰ ਦੀ ਸਿਆਸਤ ਕਿਸ ਪਾਸੇ ਜਾਂਦੀ ਹੈ, ਜਲੰਧਰ ਦੀ ਚੋਣ ਕਿਸ ਪਾਸੇ ਜਾਂਦੀ ਹੈ, ਉਹ ਇਸ ਮੁਲਾਕਾਤ ਦੇ ਨਾਲ ਕਾਫੀ ਕੁਝ ਤੈਅ ਕਰ ਜਾਵੇਗੀ।